ਦਾਣੇ ਥੋੜੇ ਤੁਸੀਂ ਦੇਖੋ ਕਿੰਨੇ ਸੋਹਣੇ ਦਾਣੇ। ਹੁਣ ਮੈਂ ਇੱਕ ਹੋਰ ਚੈਲੰਜ ਕਰਦਾ ਰਹਿਣਾ, ਕਿਉਂਕਿ ਆਪਣਾ ਕੰਮ ਬੋਲਦਾ, ਚੈਲੰਜ ਕਰਦਾ ਰਹਿਣਾ ਕਿ ਸਾਡਾ ਬੀਜ ਤੁਸੀਂ ਕਿਸੇ ਵੀ ਕੰਪਨੀ ਚਾਹੇ ਉਹ ਕਿੰਨੀ ਵੀ ਵੱਡੀ ਕੰਪਨੀ ਹੈ, ਉਹਦੇ ਬਰੋਬਰ ਇੱਕ ਕਿੱਲਾ ਲਾ ਕੇ ਦੇਖੋ, ਤੁਹਾਨੂੰ ਆਪਣੇ ਆਪ ਨੂੰ ਵਿਸ਼ਵਾਸ ਹੋ ਜਾਣਾ।
ਠੀਕ ਹੈ ਜੀ। ਠੀਕ
ਤੁਸੀਂ ਫੈਕਟਰੀ ਦੇ ਵਿੱਚ ਆਪ ਆ ਕੇ ਬੀਜ ਪਹਿਲੇ ਦੇਖੋ, ਸਾਡਾ ਵਿਵਹਾਰ ਦੇਖੋ, ਸਾਡਾ ਸਾਰਾ ਸਿਸਟਮ ਦੇਖੋ, ਸਾਡੇ ਬਿੱਲ ਦੇਖੋ, ਸਾਡੇ ਲਾਇਸੈਂਸ ਦੇਖੋ, ਫਿਰ ਉਸ ਤੋਂ ਬਾਅਦ ਹੀ ਵਿਸ਼ਵਾਸ ਕਰਕੇ ਪੱਕੇ ਬਿੱਲ ਤੇ ਤੁਸੀਂ ਬੀਜ ਲੈ ਕੇ ਜਾਓ। ਮੈਂ ਕਹਿੰਦਾ ਕਿ ਜਿਹੜੀ ਇਹ ਕਣਕ ਹੈ, ਇਹ ਝਾੜ ਦੇ ਵਿੱਚ ਰਿਕਾਰਡ ਬਣਾਵੇਗੀ ਔਰ ਰਿਕਾਰਡ ਤੋੜੇਗੀ ਵੀ। ਦਾ ਇੱਕ ਰਹਿੰਦਾ ਕਿ ਅਸੀਂ ਬੀਜ ਵੇਚਣਾ, ਅਸੀਂ ਚੱਕੀਆਂ ਨਹੀਂ ਲਾਈਆਂ ਕਿ ਅਸੀਂ ਅਨਾਜ ਵੇਚਣਾ।
ਠੀਕ ਹੈ ਜੀ। ਜੀ ਵਾਹਿਗੁਰੂ ਜੀ, ਮੇਰਾ ਨਾਮ ਹੈ ਰਮਨਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ ਦੇ ਫੀਚਰਿੰਗ ਕਰ ਰਹੇ ਖੇਤੀ ਖਬਰ। ਅੱਜ ਅਸੀਂ ਪਹੁੰਚੇ ਆ ਬਾਈ ਰਣਜੀਤ ਸੀਡ ਵਾਲਿਆਂ ਕੋਲੇ, ਠੀਕ ਹੈ ਜੀ, ਜਿਨ੍ਹਾਂ ਨੂੰ ਤੁਸੀਂ ਬਹੁਤ ਪੰਜਾਬ, ਹਰਿਆਣਾ, ਰਾਜਸਥਾਨ ਦੇ ਭਰਾ ਹਨਾ, ਜਿੱਥੇ ਜਿੱਥੇ ਵੀ ਕਿਸਾਨੀ ਕਰਨ ਵਾਲੇ ਵੀਰ ਬੈਠੇ ਨੇ, ਨਾਮ ਨਾਲ ਤੁਸੀਂ ਜਾਣ ਗਏ ਹੋਵੋਗੇ। ਜਿਹੜੇ ਵੀਰ ਆਪਣੇ ਚੈਨਲ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਪਤਾ ਹੀ ਹੈ ਰਣਜੀਤ ਬਾਈ ਬਾਰੇ। ਬਾਕੀ ਜਿਹੜੇ ਵੀਰ ਨਵੇਂ ਜੁੜੇ ਨੇ ਤੇ ਜਿਹੜੇ ਵੀਰ ਸੋਚ ਰਹੇ ਨੇ ਐਤਕੀ ਆਪਣੀ ਕਣਕ ਦੀ ਬਿਜਾਈ ਮਤਲਬ ਕਿ ਥੋੜੇ ਟਾਈਮ ਤੱਕ ਸਟਾਰਟ ਹੋ ਜੂਗੀ, ਉਹ ਸੋਚ ਰਹੇ ਨੇ ਅਲੱਗ-ਅਲੱਗ ਵੀ ਕਿਹੜੀ ਵੈਰਾਈਟੀ ਲਾਈਏ ਅਸੀਂ ਤੇ ਬੀਜ ਯਾਰ ਸਾਨੂੰ ਕਿੱਥੋਂ ਘੈਂਟ ਮਿਲ ਸਕਦਾ। ਉਹਨਾਂ ਦੇ ਸਾਰੇ ਜੋ ਵੀ ਡਾਟ ਨੇ ਮਨ 'ਚ ਵੀ ਪਿਛਲੇ ਸਾਲ ਕਿਹੜੀ ਵੈਰਾਈਟੀ ਘੈਂਟ ਰਹੀ ਸੀ, ਇਸ ਵਾਰ ਕਿਹੜੀ ਵੈਰਾਈਟੀ ਵੱਧ ਬੀਜੂਗੀ, ਬੀਜ ਅਸੀਂ ਕਿੱਥੋਂ ਲਵਾਂਗੇ, ਕਿਉਂਕਿ ਡੁਪਲੀਕੇਸੀ ਬਹੁਤ ਜ਼ਿਆਦਾ ਹੋ ਚੁੱਕੀ ਹੈ। ਕਿ ਆਪਾਂ ਇਹੋ ਜਿਹੇ ਥਾਂ ਤੇ ਲੈ ਕੇ ਆਏ ਹਾਂ ਜਿੱਥੇ ਤੁਹਾਨੂੰ ਐ ਨਹੀਂ ਵੀ ਤੁਹਾਨੂੰ ਪੈਕ ਕਰਕੇ ਦਿੱਤਾ ਜਾਊਗਾ ਸਾਰਾ ਕੁਝ, ਵੀ ਘਰੇ ਜਾ ਕੇ ਤੁਹਾਨੂੰ ਪਤਾ ਲੱਗੂ ਜਾਂ ਝਾੜ ਵੇਲੇ ਤੁਹਾਨੂੰ ਪਤਾ ਲੱਗੂ ਯਾਰ ਕੀ ਬਣ ਗਿਆ। ਇੱਥੇ ਕੱਲੀ ਕੱਲੀ ਚੀਜ਼ ਤੁਸੀਂ ਚੈੱਕ ਕਰਕੇ ਲੈ ਸਕਦੇ ਹੋ, ਕੱਲੀ ਕੱਲੀ ਚੀਜ਼ ਤੁਹਾਨੂੰ ਵਧੀਆ ਕੁਆਲਿਟੀ ਦੀ ਮਿਲੂਗੀ ਤੇ ਤੁਹਾਨੂੰ ਕੁਆਲਿਟੀ ਦਾ ਤੁਸੀਂ ਲਾਓਗੇ ਇੱਕ ਵਾਰੀ ਤੁਹਾਨੂੰ ਫਿਰ ਪਤਾ ਲੱਗੂਗਾ। ਠੀਕ ਹੈ ਜੀ, ਬਾਕੀ ਆਪਾਂ ਵੀਰ ਹੋਰਾਂ ਨਾਲ ਮਿਲਦੇ ਹਾਂ, ਇਹਨਾਂ ਦੀ ਫੈਕਟਰੀ 'ਚ ਆਪਾਂ ਪਹੁੰਚ ਚੁੱਕੇ ਹਾਂ। ਨਾਲ ਖੜੇ ਨੇ ਬਾਈ ਰਣਜੀਤ, ਰਣਜੀਤ ਸੀਡ ਵਾਲੇ, ਨਾਮ ਬਹੁਤ ਤੁਸੀਂ ਸੁਣਿਆ ਹੋਊ ਹਨਾ, ਬਹੁਤ ਬਾਈ ਦਾ ਨੇਚਰ ਬਹੁਤ ਇੱਕ ਨੰਬਰ ਹੈ। ਮੈਂ ਇੱਥੇ ਆਉਂਦਾ ਰਹਿੰਦਾ, ਬੀਜ ਵੀ ਆਪਦੇ ਖੇਤਾਂ ਵਿੱਚ ਲਗਾਏ ਹੋਏ ਨੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ, ਬਾਈ ਹੋਰਾਂ ਤੋਂ ਪੁੱਛਦੇ ਹਾਂ ਆਪਾਂ ਵੀ ਆਪਾਂ ਕਿਹੜੀ ਜਗ੍ਹਾ ਤੇ ਖੜੇ ਹਾਂ, ਇਹਨਾਂ ਦੀ ਫੈਕਟਰੀ ਕਿੱਥੇ ਹੈਗੀ ਹੈ, ਕਿੱਥੇ ਆ ਕੇ ਤੁਸੀਂ ਬੀਜ ਲੈ ਸਕਦੇ ਹੋ। ਬਾਈ ਇਹ ਕਿਹੜੀ ਜਗ੍ਹਾ ਤੇ, ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੀ ਵੀਡੀਓ ਦੇ ਵਿੱਚ। ਤੇ ਕਿਹੜੀ ਲੋਕੇਸ਼ਨ ਤੇ ਖੜੇ ਆ ਬਾਈ? ਸਭ ਤੋਂ ਪਹਿਲਾਂ ਤਾਂ ਇਹੀ ਪੁੱਛਣਾ ਵੀ ਕਿਸਾਨ ਵੀਰ ਇੱਥੇ ਆ ਕੇ ਲੈਣਗੇ ਤਾਂ ਉਹਨਾਂ ਨੂੰ ਅੱਖਾਂ ਤੋਂ ਮਤਲਬ ਕਿ ਦੇਖਣਗੇ ਤਾਂ ਬਹੁਤ ਵਧੀਆ ਲੱਗੂਗਾ। ਲੋਕੇਸ਼ਨ ਦੱਸ ਦਿਓ ਤੁਸੀਂ।
ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਤੁਸੀਂ ਇਹ ਜਿਹੜੀ ਸਾਡੀ ਫੈਕਟਰੀ ਹੈ, ਇਹ ਪਿੰਡ ਨੰਗਲ ਢਾਣੀ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ। ਇਹ ਝਨੀਰ ਤੋਂ ਜਿਹੜਾ ਰਤੀਏ ਪਿੰਡਾਂ ਵਿੱਚ ਦੀ ਰੋਡ ਜਾਂਦਾ, ਪਿਲਛੀਆਂ ਮੋਫਰ ਹੋ ਕੇ, ਉਸ ਰੋਡ ਤੇ ਆਪਣੀ ਫੈਕਟਰੀ ਹੈ।
ਇੱਥੇ ਮਤਲਬ ਕਿ ਜਿਹੜਾ ਤੁਸੀਂ ਬੀਜ ਹੈ, ਹੁਣ ਕਿਸਾਨ ਵੀਰਾਂ ਦਾ ਇਹ ਕੁਐਸਚਨ ਰਹੂਗਾ ਵੀ ਤੁਸੀਂ ਘਰੇ ਵੀ ਭੇਜ ਸਕਦੇ ਹੋ ਕਿ ਉਹਨਾਂ ਨੂੰ ਇੱਥੇ ਆ ਕੇ ਲੈਣਾ ਪਊਗਾ?
ਦੇਖੋ ਜੀ, ਪੰਜ ਦਸ ਕੁਆਂਟਲ ਤੱਕ ਕਿਸਾਨਾਂ ਦਾ ਅਗਰ ਬੀਜ ਹੈ ਤਾਂ ਕਿਰਾਇਆ ਉਹਨਾਂ ਦਾ ਲੱਗਣਾ, ਬੀਜ ਆਪਾਂ ਭੇਜ ਦਾਂਗੇ।
ਭੇਜ ਦਿਆਂਗੇ।
ਮੈਂ ਤਾਂ ਇਹੀ ਕਹਿਣਾ, ਕਿਉਂਕਿ ਮੈਂ ਦੁਕਾਨਾਂ ਤੇ ਕਦੇ ਬੀਜ ਨਹੀਂ ਦਿੰਦਾ, ਕਿਸਾਨ ਵੀਰਾਂ ਨੂੰ ਇਹੀ ਕਹੂੰਗਾ ਕਿ ਤੁਸੀਂ ਫੈਕਟਰੀ ਦੇ ਵਿੱਚ ਆਪ ਆ ਕੇ ਬੀਜ ਪਹਿਲੇ ਦੇਖੋ, ਸਾਡਾ ਵਿਵਹਾਰ ਦੇਖੋ, ਸਾਡਾ ਸਾਰਾ ਸਿਸਟਮ ਦੇਖੋ, ਸਾਡੇ ਬਿੱਲ ਦੇਖੋ, ਸਾਡੇ ਲਾਇਸੈਂਸ ਦੇਖੋ, ਫਿਰ ਉਸ ਤੋਂ ਬਾਅਦ ਹੀ ਵਿਸ਼ਵਾਸ ਕਰਕੇ ਪੱਕੇ ਬਿੱਲ ਤੇ ਤੁਸੀਂ ਬੀਜ ਲੈ ਕੇ ਜਾਓ।
ਠੀਕ ਹੈ ਜੀ। ਕਿਸਾਨ ਵੀਰਾਂ ਨੂੰ ਕਿਵੇਂ ਸ਼ੋਅ ਕਰੋਗੇ ਵੀ ਅਸੀਂ ਬਿਲਕੁਲ ਇੱਕ ਨੰਬਰ ਸਾਡੇ ਕੋਲ ਬੀਜ?
ਰਮਨ ਭਾਈ, ਗੱਲ ਇੱਦਾਂ ਹੈ ਕਿ ਸਾਡੀ ਫੈਕਟਰੀ ਹੈ ਜਿਹੜੀ, ਅਸੀਂ ਇਹਦੇ ਵਿੱਚ ਜੇ ਇੱਕ ਟੀਮ ਵਰਕਰ ਦੀ ਤਰ੍ਹਾਂ ਕੰਮ ਕਰਦੇ ਹਾਂ।
ਠੀਕ ਹੈ ਜੀ,
ਯੁਵਾ ਕਿਸਾਨ, ਅੱਜ ਮੇਰੇ ਕੁਝ ਵੀਰ ਹੈ ਨਹੀਂ ਗੇ, ਔਰ ਅਸੀਂ ਯੁਵਾ ਕਿਸਾਨ ਜਿਹੜੇ ਇੱਕ ਟੀਮ ਵਰਕਰ ਦੇ ਵਿੱਚ ਕੰਮ ਕਰਦੇ ਹਾਂ, ਅਸੀਂ ਆਪਣੇ ਖੇਤ ਦੇ ਵਿੱਚ ਹੀ ਬੀਜ ਤਿਆਰ ਕਰਦੇ ਹਾਂ, ਜਾਂ ਜਿਹੜੇ ਸਾਡੇ ਵਧੀਆ ਚੰਗੇ ਕਿਸਾਨ ਦੋਸਤ ਨੇਗੇ ਉਹਨਾਂ ਦੇ ਖੇਤਾਂ 'ਚ ਵੀ ਅਸੀਂ ਬੀਜ ਤਿਆਰ ਕਰਦੇ ਹਾਂ।
ਠੀਕ ਹੈ ਜੀ,
ਬਾਕੀ ਜਿੰਨਾ ਪੈਸਾ ਸਾਡੀ ਕੰਪਨੀ ਬੀਜਾਂ 'ਤੇ ਲਾਉਂਦੀ ਹੈ, ਨਵੇਂ ਬੀਜਾਂ 'ਤੇ, ਮੈਂ ਚੈਲੰਜ ਕਰਦਾ ਕਿ ਸ਼ਾਇਦ ਹੀ ਕੋਈ ਬੀਜ ਕੰਪਨੀ ਇੰਨਾ ਪੈਸਾ ਵੇਸਟ ਕਰਦੀ ਹੋਵੇ ਨਵੇਂ ਬੀਜਾਂ 'ਤੇ।
ਠੀਕ ਹੈ ਜੀ, ਠੀਕ ਹੈ ਜੀ,
ਤੁਸੀਂ ਵੀਡੀਓ ਦੇ ਵਿੱਚ ਦੇਖੋ, ਇਹ ਸਾਡੇ ਸਾਰੇ ਬੀਜਾਂ ਦੇ ਲਾਇਸੈਂਸ ਨੇ। ਜਿਹੜਾ ਕਿਸਾਨ ਵੀਰ ਸਾਡੇ ਕੋਲ ਬੀਜ ਲੈਣ ਆਵੇਗਾ, ਉਹਨੂੰ ਅਸੀਂ ਸਾਰੇ ਬਿੱਲ ਦਿਖਾਵਾਂਗੇ ਵੀ ਸਾਡੇ ਕੋਲ ਇਹ ਬੀਜ ਕਿੱਥੋਂ ਆਇਆ। ਉਹਦੇ ਸਾਡੇ ਕੋਲ ਪੱਕੇ ਬਿੱਲ ਵੀ ਨੇ ਔਰ ਕਿਸਾਨ ਵੀਰਾਂ ਨੂੰ ਅਸੀਂ ਪੱਕਾ ਬਿੱਲ ਦੇਵਾਂਗੇ ਬਕਾਇਦਾ।
ਠੀਕ ਹੈ ਜੀ,
ਜਿਹੜੀ ਹੈ ਮੈਂ ਤੁਹਾਨੂੰ ਦਿਖਾ ਦਿੰਦਾ, ਇਹ ਸਾਡੇ ਕੋਲ ਜਿਵੇਂ ਤੇਤੀ ਛਿਆਸੀ ਦੇ ਬੀਜ ਪਏ ਨੇ, ਇਹ ਤੁਸੀਂ ਦਿਖਾਓ ਕਿੰਨੇ ਸੋਹਣੇ ਦਾਣੇ ਦਾਣੇ ਥੋੜ੍ਹੇ ਤੁਸੀਂ ਦੇਖੋ ਕਿੰਨੇ ਸੋਹਣੇ ਦਾਣੇ। ਔਰ ਮੈਂ ਇੱਕ ਹੋਰ ਚੈਲੰਜ ਕਰਦਾ ਰਹਿੰਦਾ, ਕਿਉਂਕਿ ਆਪਣਾ ਕੰਮ ਬੋਲਦਾ, ਚੈਲੰਜ ਕਰਦਾ ਰਹਿੰਦਾ ਕਿ ਸਾਡਾ ਬੀਜ ਤੁਸੀਂ ਕਿਸੇ ਵੀ ਕੰਪਨੀ ਚਾਹੇ ਉਹ ਕਿੰਨੀ ਵੀ ਵੱਡੀ ਕੰਪਨੀ ਹੈ, ਉਹਦੇ ਬਰੋਬਰ ਇੱਕ ਕਿੱਲਾ ਲਾ ਕੇ ਦੇਖੋ, ਤੁਹਾਨੂੰ ਆਪਣੇ ਆਪ ਵਿਸ਼ਵਾਸ ਹੋ ਜਾਣਾ।
ਠੀਕ ਹੈ ਜੀ, ਠੀਕ ਹੈ ਜੀ। ਕਿਹੜੀਆਂ ਕਿਹੜੀਆਂ ਵੈਰਾਈਟੀਆਂ ਉੱਤੇ ਬਾਈ ਕੰਮ ਕਰ ਰਹੇ ਆ, ਕਿਹੜੀਆਂ ਵੈਰਾਈਟੀਆਂ ਨੇ ਪਿਛਲੇ ਸੀਜ਼ਨ ਦੇ ਵਿੱਚ ਰਿਕਾਰਡ ਤੋੜ ਕੰਮ ਕੀਤਾ?
ਦੇਖੋ ਜੀ, ਸਾਡੇ ਕੋਲ ਚੌਦਾਂ ਵੈਰਾਈਟੀਆਂ ਨੇ ਟੋਟਲ ਕਣਕ ਦੀਆਂ, ਜਿਨ੍ਹਾਂ ਦੇ ਵਿੱਚ ਆਪਾਂ ਕਿਸੇ ਵੀ ਵੈਰਾਈਟੀ ਨੂੰ ਮਾੜਾ ਨਹੀਂ ਕਹਿ ਸਕਦੇ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਪਿਛਲੇ ਸਾਲ ਜਿਹੜਾ ਸਾਡਾ ਏਰੀਆ ਹੈ, ਕੁਦਰਤ ਦੀ ਇੱਕ ਬਹੁਤ ਵਧੀਆ ਵੱਡੀ ਦੇਣ ਮਿਲੀ ਹੈ ਕਿ ਕਣਕਾਂ ਦੇ ਝਾੜ ਬਹੁਤ ਸੋਹਣੇ ਆਏ ਨੇ, ਕਿ ਇਹ ਸਮਾਂ ਕਦੇ ਨਹੀਂ ਮਿਲਣਾ।
ਟੋਟਲ ਚੌਦਾਂ ਵੈਰਾਈਟੀ। ਠੀਕ ਹੈ ਜੀ, ਬਹੁਤ ਚੰਗੀ ਸੀਗੀ ਪਿਛਲੇ ਸਾਲ। ਠੀਕ ਹੈ,
ਹੋ ਸਕਦਾ ਵੀ ਕਦੇ ਕਦੇ ਮਿਲ ਵੀ ਜਾਂਦਾ, ਪਰ ਲੇਕਿਨ ਬਹੁਤ ਸੋਹਣਾ ਸਮਾਂ ਸੀ।
ਹਾਂਜੀ ਹਾਂਜੀ,
ਸਾਡੇ ਟੌਪ ਜਿਹੜੀਆਂ ਕਰੀਆਂ ਨੇ ਜੀ ਤਿੰਨ ਸੌ ਸਤਾਈ, ਤਿੰਨ ਸੌ ਬਹੱਤਰ, ਤਿੰਨ ਸੌ ਇਕਹੱਤਰ, ਤਿੰਨ ਸੌ ਸਤਾਈ, ਪੀ ਬੀ ਡਬਲਯੂ ਅੱਠ ਸੌ ਛੱਬੀ, ਇਹ ਵੀ ਵਧੀਆ ਰਹੀਆਂ ਨੇ। ਇੱਕ ਹੋਰ ਨਵੀਂ ਵੈਰਾਈਟੀ ਆਈ ਹੈ ਜਿਹੜੀ ਕਿ ਪੂਸਾ ਨੇ ਰਿਲੀਜ਼ ਕੀਤੀ ਹੈ, ਜਿਹਨੂੰ ਜਿਨ੍ਹਾਂ ਦੀ ਆਪਾਂ ਬਾਸਮਤੀ ਲਾ ਰਹੇ ਹਾਂ, ਐਚ ਡੀ ਤੇਤੀ ਛਿਆਸੀ, ਤੇਤੀ ਛਿਆਸੀ, ਜਿਹੜੀ ਕਿ ਅਯੋਧਿਆ ਦੇ ਵਿੱਚ ਇੱਕ ਕਾਨਫਰੰਸ ਵਰਕਸ਼ਾਪ ਹੋਈ ਹੈ, ਜਿੱਥੇ ਕਿ ਉਹਨੂੰ ਬਹੁਤ ਵਧੀਆ ਪਹਿਲੇ ਦਰਜੇ ਦਾ ਇਨਾਮ ਦਿੱਤਾ ਗਿਆ।
ਠੀਕ ਹੈ ਜੀ, ਐਚ ਡੀ ਤੇਤੀ ਹੈ। ਠੀਕ ਹੈ,
ਅਤੇ ਮੈਂ ਵੀਡੀਓ ਪਹਿਲਾਂ ਵੀ ਬਣਾਉਣਾ ਤਾਂ ਮੈਂ ਕਿਸਾਨਾਂ ਨੂੰ ਵੀ ਕਹਿੰਦਾ, ਯੂਟਿਊਬਰ ਸਾਡੇ ਕੋਲ ਆਉਂਦੇ ਨੇ ਤੁਹਾਡੇ ਵਰਗੇ ਭਰਾ, ਉਹਨਾਂ ਨੂੰ ਵੀ ਕਹਿੰਦਾ, ਮੈਂ ਕਹਿੰਦਾ ਕਿ ਜਿਹੜੀ ਇਹ ਕਣਕ ਹੈ ਇਹ ਝਾੜ ਦੇ ਵਿੱਚ ਰਿਕਾਰਡ ਬਣਾਵੇਗੀ ਔਰ ਰਿਕਾਰਡ ਤੋੜੇਗੀ ਵੀ, ਕਿਉਂਕਿ ਇਸ ਦੇ ਵਿੱਚ ਡਿੱਗਣ ਵਾਲੀ ਸਮੱਸਿਆ ਨਹੀਂ ਹੈਗੀ।
ਠੀਕ ਹੈ ਜੀ,
ਇਸ ਦੇ ਵਿੱਚ ਜਿਹੜਾ ਕਿ ਝਾੜ ਜਿਹੜਾ ਬਹੁਤ ਵਧੀਆ, ਐਵਰੇਜ ਝਾੜ ਹੀ ਬਾਹਠ ਤਰੇਹਠ ਮਣ ਦੱਸਿਆ ਗਿਆ,
ਠੀਕ ਹੈ ਜੀ। ਨੋਰਮਲ ਮਤਲਬ ਕਿ ਜਿੰਨੀਆਂ ਆਪਣੀਆਂ ਪਹਿਲਾਂ ਵੈਰਾਈਟੀਆਂ ਸੀਗੀਆਂ, ਜਿਹੜੇ ਨੋਰਮਲੀ ਕਿਸਾਨ ਭਰਾ ਲਾ ਰਹੇ ਨੇ, ਉਹਨਾਂ ਦੇ ਝਾੜ ਪੰਜਾਹ ਤੋਂ ਲੈ ਕੇ ਪਚਵੰਜਾ, ਪੰਜਾਹ ਪਚਵੰਜਾ ਦੇ ਵਿੱਚ ਵਿੱਚ ਸੀਗਾ
ਬਵੰਜਾ ਬਵੰਜਾ ਮਣ, ਬਵੰਜਾ ਮਣ ਤੱਕ, ਬਵੰਜਾ ਤਰਵੰਜਾ ਮਣ ਤੱਕ ਸੀ ਐਵਰੇਜ ਝਾੜ। ਇਹਨਾਂ ਦੇ ਝਾੜ ਹੀ ਐਵਰੇਜ ਝਾੜ ਹੀ
ਐਵਰੇਜ ਝਾੜ। ਮਤਲਬ ਕਿ ਸਟਾਰਟਿੰਗ ਹੀ ਆਪਾਂ ਕਹਿ ਦਈਏ ਵੀ ਸੱਠ ਬਾਹਠ ਮਣ ਤੋਂ ਇਹਨਾਂ ਦੀ ਸਟਾਰਟਿੰਗ ਸਟਾਰਟਿੰਗ ਹੋਣੀ ਹੈ।
ਹਾਂ ਬਾਹਠ ਤਰੇਹਠ ਮਣ ਤੋਂ। ਹਾਂਜੀ ਹਾਂਜੀ ਹਾਂਜੀ
ਬਾਕੀ ਤੁਹਾਡੇ ਮੌਸਮ ਦਾ ਬਹੁਤ ਵੱਡਾ ਫੈਕਟਰ ਰਹਿੰਦਾ, ਬਾਕੀ ਜ਼ਮੀਨ ਦਾ ਬਹੁਤ ਵੱਡਾ ਰਹਿੰਦਾ, ਪਾਣੀ ਵਗੈਰਾ ਦਾ, ਸਾਰੀਆਂ ਚੀਜ਼ਾਂ ਨੂੰ ਰਲ ਕੇ ਆਪਣਾ ਝਾੜ ਜਿਹੜਾ ਬਣਨਾ ਹੁੰਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ ਭਾਈ, ਦੱਸੋ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਮੌਕੇ ਤੇ ਹੁਣ ਆਪਣੇ ਕੋਲ ਚੱਲ ਰਿਹਾ, ਸਿਸਟਮ ਚੱਲ ਪਿਆ ਤੇ?
ਸਾਡੇ ਕੋਲ ਜੀ ਜਿਵੇਂ ਹੁਣ ਅੱਠ ਸੌ ਛੱਬੀ ਹੈ, ਤਿੰਨ ਸੌ ਬਹੱਤਰ ਹੈ, ਹਾਂ, ਔਰ ਡੀ ਬੀ ਡਬਲਯੂ ਤਿੰਨ ਸੌ ਸਤਾਈ ਹੈ, ਔਰ D B W ਇੱਕ ਸੌ ਸਤਾਸੀ ਹੈ, H D ਤੇਤੀ ਛਿਆਸੀ ਹੈ, H D ਤੇਤੀ ਪਚਾਸੀ ਹੈ ਔਰ ਇਹ D B W ਤਿੰਨ ਸੌ ਤਿੰਨ ਹੈ।
ਠੀਕ ਹੈ ਜੀ, ਤਿੰਨ ਸੌ ਬਹੱਤਰ ਹੋ ਗਈ। ਠੀਕ ਹੈ ਜੀ,
ਇਹ ਜਿਹੜੀ ਬੀਜ ਸਾਡੇ ਕੋਲ ਤਿਆਰ ਹੈ।
ਠੀਕ ਹੈ ਜੀ। ਬਾਕੀ ਵੀਰਾਂ ਨੂੰ ਪੁੱਛ ਲੈਣਾ ਆਪਾਂ, ਕਿੰਨਾ ਕੁ ਸਟਾਕ ਭਾਈ ਤੁਸੀਂ ਕਿੰਨੇ ਕੁ ਕਿਸਾਨ ਵੀਰਾਂ ਤੱਕ ਮਤਲਬ ਕਿ ਰੀਚ ਆਊਟ ਕਰਕੇ ਤੁਸੀਂ ਇੱਥੇ ਮਤਲਬ ਕਿ ਸੇਲ ਕਰ ਦੋਗੇ, ਕਿੰਨਾ ਕੁ?
ਰਮਨ ਬਾਈ, ਸਾਡੇ ਕੋਲ ਜਿਹੜਾ ਸਟਾਕ ਹੁੰਦਾ, ਲਿਮਟ ਜਿਹਾ ਸਟਾਕ ਹੁੰਦਾ। ਅਸੀਂ ਛੋਟੇ ਜਿਹੇ ਲੈਵਲ ਦੇ ਵਿੱਚ ਕੰਮ ਕਰਦੇ ਹਾਂ।
ਠੀਕ ਹੈ ਜੀ,
ਸਾਡਾ ਇੱਕ ਰਹਿੰਦਾ ਕਿ ਅਸੀਂ ਬੀਜ ਵੇਚਣਾ, ਅਸੀਂ ਚੱਕੀਆਂ ਨਹੀਂ ਲਾਈਆਂ ਕਿ ਅਸੀਂ ਅਨਾਜ ਵੇਚਣਾ, ਕਿਉਂਕਿ ਅਸੀਂ ਜਿਹੜਾ ਬੰਦਾ ਜੋ ਕੰਮ ਕਰਦਾ ਉਹਨੂੰ ਸਭ ਪਤਾ ਹੁੰਦਾ ਕਿ ਯਾਰ ਆਹ ਕਿੱਧਰ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਕਈ ਅਸੀਂ ਦੇਖੇ ਨੇ ਬੰਦੇ ਕਿ ਉਹਨਾਂ ਨੇ ਚੱਕੀਆਂ ਲਾਈਆਂ ਨਾ, ਉਹਨਾਂ ਨੇ ਅਨਾਜ ਲੈ ਕੇ ਉਹਨੂੰ ਬੀਜ ਬਣਾ ਲੈਣਾ, ਉਸ ਤੋਂ ਬਾਅਦ ਜੇ ਬੀਜ ਵਿਕ ਗਿਆ ਤਾਂ ਠੀਕ ਹੈ, ਨਹੀਂ ਤਾਂ ਚੱਕੀਆਂ 'ਚ ਪੀਸ ਦਿਓ, ਆਟਾ ਬਣਾ ਦਿਓ।
ਠੀਕ ਹੈ,
ਸਾਡਾ ਉਹ ਕੰਮ ਨਹੀਂ ਹੈਗਾ। ਅਸੀਂ ਲਿਮਟ ਜਿਹਾ ਸਟਾਕ, ਸਾਡੇ ਕੋਲ ਸਿਰਫ ਚਾਰ ਹਜ਼ਾਰ ਕੁਆਂਟਲ ਅਸੀਂ ਬੀਜ ਦਾ ਕੰਮ ਕਰਦੇ ਹਾਂ।
ਠੀਕ ਹੈ ਜੀ। ਮੌਕੇ ਤੇ ਮਤਲਬ ਕਿ ਚਾਰ ਹਜ਼ਾਰ ਕੁਆਂਟਲ
ਚਾਰ ਹਜ਼ਾਰ ਬਿਲਕੁਲ। ਉਹਦੇ ਵਿੱਚੋਂ ਜਿਹੜਾ ਪ੍ਰੋਸੈਸ ਕਰਾਂਗੇ ਲਗਭਗ ਚਾਰ ਹਜ਼ਾਰ ਦੇ ਵਿੱਚੋਂ ਪੈਂਤੀ ਕੁ ਸੌ ਜਿਹੜਾ ਸਾਡੇ ਕੋਲ ਕੁਆਂਟਲ ਬੀਜ ਬਣਨਾ, ਬਾਕੀ ਅੰਡਰ ਸਾਈਜ਼ ਨਿਕਲ ਜਾਂਦਾ।
ਮਤਲਬ।
ਇਹ ਡੀਲੈਕਸ ਮਾਡਲ ਸਾਡੇ ਕੋਲ ਮਸ਼ੀਨਾਂ ਨੇ, ਇਹਨਾਂ ਦੇ ਵਿੱਚ ਜਿਹੜਾ ਟੋਟਾ ਫੋਟਾ ਹਲਕਾ ਦਾਣਾ ਉਹ ਸਭ ਨਿਕਲ ਜਾਂਦਾ।
ਠੀਕ ਹੈ, ਠੀਕ ਹੈ। ਬਾਈ ਹੋਰਾਂ ਦੀ ਫੈਕਟਰੀ ਤੁਹਾਨੂੰ ਦੇਖੋ ਵੀ ਤੁਸੀਂ ਮੌਕੇ ਤੇ ਸਾਰਾ, ਬਾਈ ਹੋਰਾਂ ਕੋਲ ਵੱਡੀਆਂ ਮਸ਼ੀਨਾਂ ਲੱਗੀਆਂ ਨੇ ਜਿਹੜੀਆਂ ਗ੍ਰੇਡਿੰਗ ਕਰਦੀਆਂ ਨੇ, ਇੱਕ ਨੰਬਰ ਗ੍ਰੇਡਿੰਗ ਕਰਕੇ ਹਨਾ ਜਿਹੜਾ ਤੁਹਾਡੇ ਕੋਲੇ ਬੀਜ ਪਹੁੰਚਦਾ ਜਮਾਂ ਇੱਕ ਨੰਬਰ ਕੁਆਲਿਟੀ ਦਾ ਪਹੁੰਚਦਾ। ਤੇ ਬਾਕੀ ਸਟਾਕ ਬਹੁਤ ਲਿਮਟਿਡ ਆ, ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ। ਤੇ ਕੁਆਲਿਟੀ ਤੁਹਾਨੂੰ ਇੱਕ ਨੰਬਰ ਮਿਲੂਗੀ, ਸਾਰਾ ਕੁਝ ਸਰਟੀਫਿਕੇਟ ਦਿਖਾ ਕੇ ਤੁਹਾਨੂੰ ਬੀਜ ਦਿੱਤਾ ਜਾਊਗਾ, ਬਿਲਕੁਲ ਬਿੱਲ ਦੇ ਉੱਪਰ ਤੁਹਾਨੂੰ ਬੀਜ ਮਿਲਣਗੇ, ਕਿਸੇ ਤਰ੍ਹਾਂ ਦਾ ਕੋਈ ਲਾਂਭਾ ਨਹੀਂ ਮਿਲਣਾ, ਕਿਉਂਕਿ ਇਹ ਵੀਰ ਜਿਹੜਾ ਕੰਮ ਕਰਦਾ ਬਿਲਕੁਲ ਘਰੋਂ ਆਪਦਾ ਛੋਟੇ ਲੈਵਲ ਤੇ ਨੇ ਆਪਦਾ ਸਾਰਾ ਸਿਸਟਮ ਬਿਠਾਇਆ ਹੋਇਆ। ਕੋਈ ਐ ਨਹੀਂ ਹੈਗਾ ਕੋਈ ਵੱਡੀ ਕੰਪਨੀ ਹੈ ਜਿਹਦੇ ਵਿੱਚ ਤੁਹਾਨੂੰ ਦਿਖਾਇਆ ਹੀ ਨਹੀਂ ਜਾਂਦਾ, ਬਸ ਤੁਹਾਨੂੰ ਸਿੱਧੇ ਗੱਟਿਆਂ ਤੱਕ ਹੀ ਮਤਲਬ ਹੁੰਦਾ, ਉਹਨਾਂ ਨੂੰ ਵੇਚਣ ਤੱਕ ਮਤਲਬ, ਉਹ ਕੰਮ ਨਹੀਂ ਹੈਗਾ। ਤੁਸੀਂ ਆਓ, ਆਪਦੀ ਅੱਖੀ ਦੇਖ ਕੇ ਆਪਦਾ ਮਾਹੌਲ ਦੇਖੋ ਹਨਾ, ਇੱਥੇ ਭਰਤੀ ਦੇਖੋ ਹੁੰਦੀ, ਸਾਰਾ ਸਿਸਟਮ ਦੇਖੋ, ਜਾਂ ਤੁਸੀਂ ਅੱਖੀ ਦੇਖ ਕੇ ਚੀਜ਼ ਲੈ ਕੇ ਜਾਣੀ ਹੈ। ਤੇ ਬਾਕੀ ਤੁਸੀਂ ਇੱਕ ਵਾਰੀ ਵੀਰ ਨਾਲ ਜੁੜ ਗਏ, ਇੱਕ ਵਾਰੀ ਬੀ ਲੈ ਗਏ, ਮੈਂ ਤੁਹਾਨੂੰ ਭਰੋਸਾ ਦਿੰਦਾ ਵੀ ਯਾਰ ਮੈਂ ਜਦੋਂ ਬੀ ਲੈ ਗਿਆ ਸੀਗਾ, ਮੈਂ ਹੁਣ ਹਰ ਸਾਲ ਇਹਨਾਂ ਕੋਲੇ ਆਉਣਾ, ਮੈਂ ਆਪਦੇ ਯਾਰਾਂ ਮਿੱਤਰਾਂ ਨੂੰ ਵੀ ਲਵਾਇਆ ਤੇ ਹਰੇਕ ਬੰਦਾ ਇਹੀ ਪੁੱਛਦਾ ਪਿੰਡ ਦੇ ਵਿੱਚ ਵੀ ਤੁਸੀਂ ਯਾਰ ਇਹ ਬੀਜ ਕਿੱਥੋਂ ਲਿਆਏ। ਇਹਨਾਂ ਕੋਲੇ ਝੋਨੇ ਦਾ, ਕਣਕ ਦਾ ਵਧੀਆ ਵੈਰਾਈਟੀਆਂ ਜਿਹੜੀਆਂ ਮੌਕੇ ਤੇ ਚੱਲ ਰਹੀਆਂ ਹੋਣਗੀਆਂ, ਸਾਰੀਆਂ ਵੈਰਾਈਟੀਆਂ ਮਿਲਦੀਆਂ। ਬਾਕੀ ਜਿੰਨੀਆਂ ਵੀ ਹੋਰ ਵੈਰਾਈਟੀਆਂ ਕੋਈ ਨਵੀਆਂ ਆਉਂਦੀਆਂ ਨੇ, ਪਹਿਲਾਂ ਇਹ ਆਪਦੇ ਖੇਤਾਂ 'ਚ ਲਾ ਕੇ ਉਹਨਾਂ ਦੇ ਮਤਲਬ ਕਿ ਉਹ ਇਹ ਚੈੱਕ ਕਰਦੇ ਨੇ ਸਾਲ ਦੋ ਸਾਲ, ਉਦੋਂ ਬਾਅਦ ਇਹ ਸੇਲ ਕਰਦੇ ਨੇ। ਐ ਨਹੀਂ ਵੀ ਨਵੀਂ ਵੈਰਾਈਟੀ ਕੋਈ ਆ ਗਈ ਤੇ ਇਹ ਦੜਾ ਦੜ ਉਹਨੂੰ ਵੇਚੀ ਜਾਣ, ਉਹ ਕੰਮ ਨਹੀਂ ਹੈਗਾ। ਜਦੋਂ ਆਉਂਗੇ ਤੁਹਾਨੂੰ ਵਧੀਆ ਕੁਆਲਿਟੀ ਦਾ ਇੱਕ ਨੰਬਰ ਸੀਡ ਮਿਲਣਗੇ, ਵਧੀਆ ਬੀਜ ਮਿਲਣਗੇ ਤੇ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਰਣਜੀਤ ਸੀਡ ਵਾਲਿਆਂ ਦੇ ਤੁਸੀਂ ਕਹੇ ਜਾਂ ਮਰਜ਼ੀ ਬੀਜ ਲੈ ਲਿਓ, ਸਾਡੇ ਭਰੋਸਾ ਵੀ ਤੁਹਾਨੂੰ। ਤੇ ਬਾਕੀ ਤੁਸੀਂ ਵੀਰ ਉਹਨਾਂ ਦੇ ਨੰਬਰ ਦਿੱਤੇ ਨੇ, ਕਾਲ ਕਰ ਸਕਦੇ ਹੋ, ਸਾਰੀ ਗੱਲਬਾਤ ਤੇ ਸਾਰੇ ਲੋਕੇਸ਼ਨ ਵਗੈਰਾ ਤੁਹਾਨੂੰ ਦੱਸ ਹੀ ਦਿੱਤੀ ਹੈ, ਮੈਂਸ਼ਨ ਕਰ ਦਿੱਤੀ ਹੈ ਜੀ। ਤੇ ਬਾਕੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਵੀਰ ਹੋਰਾਂ ਦੇ ਨੰਬਰ ਦਿੱਤੇ ਆ ਜੀ, ਤੇ ਕਦੋਂ ਮਰਜ਼ੀ ਤੁਸੀਂ ਇਹਨਾਂ ਕੋਲੋਂ, ਇਹਨਾਂ ਦੇ ਖੇਤਾਂ ਦੇ ਵਿੱਚ ਹੁਣ ਵੀ ਬਹੁਤ ਸੋਹਣਾ ਝੋਨਾ ਵਗੈਰਾ ਵੀ ਲੱਗਿਆ, ਤੁਸੀਂ ਉਹ ਵੀ ਆ ਕੇ ਚੈੱਕ ਕਰ ਸਕਦੇ ਹੋ। ਮਾਹੌਲ ਤੁਹਾਨੂੰ ਦੱਸਿਆ ਨਾ, ਵੀਰ ਹੋਰੀ ਆਪ ਖੇਤੀ ਕਰਦੇ ਨੇ, ਟਰਸਟਡ ਬੰਦਿਆਂ ਨੂੰ ਇਹ ਆਪਦੀ ਕਣਕ ਬਿਜਾ ਕੇ ਉਹਨਾਂ ਤੋਂ ਬਾਈ ਬੈਕ ਕਰਕੇ ਵੀ ਇਹ ਆਪਦਾ ਸੇਲ ਦਾ ਕੰਮ ਕਰਦੇ ਨੇ। ਲਿਮਟਿਡ ਸਟਾਕ ਦੇ ਵਿੱਚ ਸਾਰਾ ਕੁਝ ਚੀਜ਼ਾਂ ਚੈੱਕ ਕਰਕੇ ਇਹ ਫਾਈਨਲਾਈਜ਼ ਕਰਦੇ ਨੇ, ਉਦੋਂ ਬਾਅਦ ਤੁਹਾਡੇ ਘਰ ਤੱਕ ਇਹ ਬੀਜ ਪਹੁੰਚਦਾ ਜੀ। ਠੀਕ ਹੈ ਜੀ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ, ਤਾਂ ਕਿ ਹਰ ਇੱਕ ਕਿਸਾਨ ਵੀਰ ਦੇ ਫੋਨ ਤੱਕ ਪਹੁੰਚ ਸਕੇ ਤੇ ਉਹਨਾਂ ਦੀ ਜਿਹੜੀ ਸੀਡ ਦੀ ਆਪਦੀ ਇਹ ਕੁਝ ਸੀਡ ਚਾਹੀਦੀ ਉਹਨਾਂ ਨੂੰ, ਤਾਂ ਉਹਨਾਂ ਦੀ ਜਿਹੜੀ ਭਾਲ ਆ ਉਹ ਇੱਥੇ ਆ ਕੇ ਮੁੱਕ ਸਕੇ। ਠੀਕ ਹੈ ਜੀ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ। ਤੇ ਠੀਕ ਹੈ ਬਾਈ ਜੀ, ਦਿਓ ਇਜਾਜ਼ਤ।
ਸਤਿ ਸ਼੍ਰੀ ਅਕਾਲ।